ਲੁਧਿਆਣਾ ਰੇਪ ਦੇ ਮੁਲਜ਼ਮਾਂ ਨੂੰ ਜੱਜ ਅੰਕਿਤ ਏਰੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਜਾਇਆ ਜਾ ਰਿਹਾ ਹੈ। ਸੱਤ ਦਿਨ ਦਾ ਪੁਲਿਸ ਰਿਮਾਂਡ ਦੇ ਉੱਤੇ ਜੱਜ ਸਾਹਿਬ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਜੱਜ ਨੇ ਇਹਨਾਂ ਦੇ ਮੂਹਰੇ ਦੱਸਿਆ ਜਾ ਰਿਹਾ ਕਿ ਫਾਈਲ ਤੱਕ ਚਲਾ ਕੇ ਮਾਰੀ ਔਰ ਇਹਨਾਂ ਨੂੰ ਕਿਹਾ ਕਿ ਸ਼ਰਮ ਆਉਣੀ ਚਾਹੀਦੀ ਐਸੇ ਵਿਅਕਤੀਆਂ ਨੂੰ, ਔਰ ਗੁੱਸੇ ਦੇ ਵਿੱਚ ਜੱਜ ਦਿਖੇ ਨੇ। ਇਹ ਉਹ ਮੁਲਜ਼ਮ ਨੇ, ਤਿੰਨ ਮੁਲਜ਼ਮ ਜਿਹੜੇ ਲੁਧਿਆਣਾ ਰੇਪ ਮਾਮਲੇ ਦੇ, ਸੈਦ ਅਲੀ, ਸੋਮੂ ਅਤੇ ਜਗਰੂਪ, ਇਹ ਤਿੰਨ ਮੁਲਜ਼ਮ ਨੇ। ਲੁਧਿਆਣਾ ਦੀ ਕੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਤਿੰਨ ਮੁਲਜ਼ਮਾਂ ਨੂੰ ਅਦਾਲਤ ਤੋਂ ਪੁਲਿਸ ਕਸਟਡੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਸੱਤ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਪੁਲਿਸ ਨੇ ਹਾਸਲ ਕੀਤਾ। ਮਾਨਯੋਗ ਜੱਜ ਨੇ ਬਹੁਤ ਸਖਤ ਨੋਟਿਸ ਲਿਆ ਇਹਨਾਂ ਦਾ ਔਰ ਸਖਤ ਨੋਟਿਸ ਲੈਣ ਤੋਂ ਬਾਅਦ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਅਫਸੋਸ ਹੈਗਾ ਤੁਹਾਨੂੰ? ਅਫਸੋਸ ਹੈਗਾ ਜੋ ਤੁਸੀਂ ਕੀਤਾ? ਤੁਹਾਨੂੰ ਕਿਸੇ ਤਰ੍ਹਾਂ ਦਾ ਅਫਸੋਸ ਹੈਗਾ ਜੋ ਕੀਤਾ? ਸੋ ਤੁਸੀਂ ਦੇਖ ਸਕਦੇ ਹੋ ਕਿ ਤਿੰਨੇ ਸਿਰ ਝੁਕਾ ਕੇ ਅੰਦਰ ਮਾਨਯੋਗ ਅਦਾਲਤ ਦੇ ਵਿੱਚ ਖੜੇ ਰਹੇ ਹੈ। ਇਹਨਾਂ ਤਿੰਨਾਂ ਨੂੰ ਪਾਸੇ ਲੈ ਜਾਇਆ ਜਾਵੇ, ਇਹਨਾਂ ਨੂੰ ਕਰ ਦਿੱਤਾ ਗਿਆ। ਰੇਪ ਮਾਮਲੇ ਦੇ ਵਿੱਚ ਵੱਡੀਆਂ ਖਬਰਾਂ, ਵੱਡੀਆਂ ਤਸਵੀਰਾਂ ਅਸੀਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਲੁਧਿਆਣਾ ਦੀ ਕੋਰਟ, ਜਿੱਥੇ ਪੁਲਿਸ ਦੇ ਵੱਲੋਂ ਤਿੰਨਾਂ ਮੁਲਜ਼ਮਾਂ ਨੂੰ ਵਾਪਸ ਪੁਲਿਸ ਕਸਟਡੀ ਦੇ ਵਿੱਚ ਲਿਜਾਇਆ ਜਾ ਰਿਹਾ। ਵੱਡਾ ਮਾਮਲਾ ਲੁਧਿਆਣਾ ਦੇ ਵਿੱਚ ਸ਼ਨੀਵਾਰ ਰਾਤ ਗੈਂਗਰੇਪ ਹੋਇਆ ਸੀ। ਉਸ ਗੈਂਗਰੇਪ ਦੇ ਤਸਵੀਰਾਂ ਨੇ ਇਹ ਉਹਨਾਂ ਮੁਲਜ਼ਮਾਂ ਦੀਆਂ। ਤਿੰਨ ਛੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ। ਪੰਜ ਦਾ ਨਾਮ ਪੁਲਿਸ ਨੇ ਦਿੱਤਾ, ਤਿੰਨ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਕਾਮਯਾਬ ਹੋਈ ਔਰ ਉਹਨਾਂ ਤਿੰਨਾਂ ਦੀਆਂ ਇਹ ਤਸਵੀਰਾਂ, ਲੁਧਿਆਣਾ ਦੀ ਅਦਾਲਤ ਦੀਆਂ ਇਹ ਤਸਵੀਰਾਂ ਨੇ। ਅਫਸੋਸ ਹੈਗਾ ਜੋ ਕੀਤਾ? ਸ਼ਰਮ ਹੈ ਕਿਸੇ ਤਰ੍ਹਾਂ ਦੀ ਜੋ ਕੀਤਾ? ਸੋ ਇਹ ਤਿੰਨੋਂ ਮੁਲਜ਼ਮ ਨੇ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਕੋਈ ਨੌਜਵਾਨਾਂ ਦੇ ਵੱਲੋਂ ਜੁੱਤੀਆਂ ਮਾਰੀਆਂ ਗਈਆਂ ਇਹਨਾਂ ਦੇ, ਜੁੱਤੀਆਂ ਚਲਾਈਆਂ ਗਈਆਂ ਇਹਨਾਂ ਦੇ ਉੱਤੇ ਔਰ ਪੁਲਿਸ ਸੁਰੱਖਿਆ ਦੇ ਤਹਿਤ ਉਹਨਾਂ ਨੂੰ ਅੰਦਰ ਲੈ ਜਾ ਰਹੀ ਹੈ ਔਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ। ਕੋਰਟ ਕੰਪਲੈਕਸ ਦੇ ਬਾਹਰ ਦੀਆਂ ਤਸਵੀਰਾਂ, ਜੁੱਤੀਆਂ ਮਾਰੀਆਂ ਗਈਆਂ। ਅਕਾਲੀ ਦਲ ਦੇ ਆਗੂ ਮੀਤਪਾਲ ਦੁਗਰੀ ਦੇ ਵੱਲੋਂ ਇਹ ਜੁੱਤੀਆਂ ਮਾਰੀਆਂ ਗਈਆਂ। ਮੁਰਦਾਬਾਦ, ਬਲਾਤਕਾਰੀ ਦੇ ਨਾਰੇ ਲੱਗ ਰਹੇ ਨੇ ਔਰ ਪੁਲਿਸ ਜਿਹੜੀ ਆ ਉਹਨਾਂ ਨੂੰ ਬਚਾਉਂਦੀ ਹੋਈ ਇੱਥੋਂ ਲੈ ਕੇ ਗਈ। ਅਦਾਲਤ ਦੀ ਕੋਰਟ ਕੰਪਲੈਕਸ ਦੇ ਬਾਹਰ ਦੀਆਂ ਤਸਵੀਰਾਂ ਜਿੱਥੇ ਜੁੱਤੀਆਂ ਮਾਰੀਆਂ ਗਈਆਂ ਨੇ।
ਮੀਤਪਾਲ ਦੁਗਰੀ ਪਹਿਲਾਂ ਵੀ ਚਰਚਾ ਦੇ ਵਿੱਚ ਰਹੇ ਨੇ।
ਇਹਨਾਂ ਨੂੰ ਛੱਡੋ, ਇਹਨਾਂ ਨੂੰ ਅਸੀਂ ਦੱਸਦੇ ਆ ਕਿੱਦਾਂ ਕਰਨਾ ਹੈ।
ਇਹਨਾਂ ਨਾਲ ਕੋਈ ਭਾਜੀ ਗੱਲ ਕਰਨ, ਜਨਤਾ ਦੇ ਹਵਾਲੇ ਕਰੋ, ਇਹਨਾਂ ਨੂੰ ਜਨਤਾ ਦੇ ਹਵਾਲੇ ਕਰਨਾ ਚਾਹੀਦਾ।
ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਦੇ ਆ, ਜਨਤਾ ਦੇ ਹਵਾਲੇ ਕਰੋ। ਇਹ ਹਰਾਮਜ਼ਾਦਿਆਂ ਨੂੰ ਸਾਨੂੰ ਦਿਓ, ਇਹਨਾਂ ਨੂੰ ਅਸੀਂ ਦੱਸਦੇ ਆ ਕੀ ਕਰਨਾ। ਜੇ ਅੱਜ ਤੋਂ ਬਾਅਦ ਕਦੇ ਹਿੰਦੁਸਤਾਨ 'ਚ ਇਹੋ ਜਿਹਾ ਕੰਮ ਹੋ ਜਾਵੇ, ਸਾਡੇ ਹਵਾਲੇ ਕਰੋ।
ਤੁਸੀਂ ਹੁਣ ਕੀ ਕੀਤਾ? ਜੁੱਤੀਆਂ ਮਾਰੀਆਂ
ਉਹ ਅਸੀਂ ਇਹਨਾਂ ਨੂੰ ਜਾਨੋਂ ਮਾਰ ਦਈਏ, ਤੁਸੀਂ ਇਹਨਾਂ ਨੂੰ ਛੱਡੋ ਸਾਡੇ ਅੱਗੇ, ਅਸੀਂ ਦੱਸਾਂ। ਇਹਨਾਂ ਨੂੰ ਲਿਆਓ ਇੱਥੇ,
ਇਹਨਾਂ ਦਾ ਮੂੰਹ ਕਾਲਾ ਕਰਕੇ ਪੂਰੇ ਚੌਕ 'ਚ ਇਹਨਾਂ ਨੂੰ
ਸੋ ਇਹ ਤਸਵੀਰਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕਰ ਦਾਂਗੇ।
ਕਰਨਾ ਚਾਹੀਦਾ।
ਮੁੜ ਕੇ ਕਦੇ ਹਿੰਦੁਸਤਾਨ ਦੇ ਵਿੱਚ ਕਦੇ ਕੋਈ ਬਲਾਤਕਾਰ ਨਹੀਂ ਹੋਊਗਾ। ਇਹ ਕੁੱਤਾ ਕੰਮ ਹੈ ਇਹਨਾਂ ਦਾ।
ਸਰ, ਜੁੱਤੀਆਂ ਮਾਰੀਆਂ, ਜੁੱਤੀਆਂ ਜੁੱਤੀਆਂ ਮਾਰੀਆਂ,
ਜੁੱਤੀਆਂ ਤਾਂ ਇੱਥੇ ਆਏ ਸੀ, ਇਹਨਾਂ ਨੂੰ ਜਾਨੋਂ ਮਾਰ ਦਈਏ ਅਸੀਂ। ਇਹੋ ਜਿਹਿਆਂ ਨੂੰ ਇਹੋ ਜਿਹਿਆਂ ਨੂੰ ਟੋਟੇ ਟੋਟੇ ਕਰਕੇ ਵੱਢ ਦੇਣਾ ਚਾਹੀਦਾ ਇਹੋ ਜਿਹਿਆਂ ਨੂੰ।
ਮੌਕਾ ਜੁੱਤੀਆਂ ਦਾ ਮਿਲਿਆ, ਜਾਨੋਂ ਮਾਰ ਦਾਂਗੇ।
ਸੋ ਇਹ ਪ੍ਰੋਟੈਸਟ ਕੀਤਾ ਗਿਆ। ਅਕਾਲੀ ਦਲ ਦੇ ਨੁਮਾਇੰਦੇ ਮੀਤਪਾਲ ਦੁਗਰੀ ਇਸ ਤੋਂ ਪਹਿਲਾਂ ਵੀ ਚਰਚਾ ਦੇ ਵਿੱਚ ਰਹੇ ਨੇ ਔਰ ਅੱਜ ਇਹ ਪ੍ਰੋਟੈਸਟ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾਈਆਂ। ਲੁਧਿਆਣਾ ਗੈਂਗਰੇਪ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਦੀ ਪੇਸ਼ੀ ਹੋਈ ਹੈ। ਤਿੰਨ ਮੁਲਜ਼ਮ ਜਦੋਂ ਅਦਾਲਤ ਚੋਂ ਬਾਹਰ ਆ ਰਹੇ ਸੀ, ਉਹਨਾਂ ਦੇ ਉੱਤੇ ਅਕਾਲੀ ਦਲ ਦੇ ਨੁਮਾਇੰਦੇ ਮੀਤਪਾਲ ਦੁਗਰੀ ਔਰ ਹੋਰ ਉਹਨਾਂ ਦੇ ਸਾਥੀ ਜਿਹੜੇ ਸੀ, ਉਹਨਾਂ ਦੇ ਵੱਲੋਂ ਜੁੱਤੀਆਂ ਮਾਰੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਸੀਂ ਜਾਨੋਂ ਵੀ ਮਾਰ ਦਿਆਂਗੇ। ਅੰਦਰ ਵੀ ਜੱਜ ਦੇ ਵਿੱਚ ਇੱਕ ਆਕਰੋਸ਼, ਆਮ ਤੌਰ ਦੇ ਉੱਤੇ ਨਿਆਂਪਾਲਿਕਾ ਦੇ ਵਿੱਚ ਜੱਜ ਸਾਹਿਬ ਜਿਹੜੇ ਹੁੰਦੇ ਆ ਹਮੇਸ਼ਾ, ਲੇਕਿਨ ਇਹ ਘਟਨਾ ਐਸੀ ਪੂਰੀ ਦੁਨੀਆ ਨੂੰ ਹਿਲਾ ਦੇਣ ਵਾਲੀ ਘਟਨਾ ਹੈ। ਦਸ ਵਿਅਕਤੀਆਂ ਦੇ ਕਰੀਬ ਗੈਂਗਰੇਪ ਕੀਤਾ ਗਿਆ ਇੱਕ ਲੜਕੀ ਦਾ ਲੁਧਿਆਣਾ ਦੇ ਵਿੱਚ, ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖਿਆ। ਇਸ ਮਾਮਲੇ ਦੇ ਵਿੱਚ ਪੇਸ਼ੀ ਹੋਈ ਹੈ ਔਰ ਸੱਤ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ ਗਿਆ। ਕੈਮਰਾ ਪਰਸਨ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, Ludhiana. Ludhiana rape ਦੇ ਮੁਲਜ਼ਮਾਂ ਨੂੰ ਜੱਜ ਅੰਕਿਤ ਏਰੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੇਸ਼ੀ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਜਾਇਆ ਜਾ ਰਿਹਾ ਹੈ। ਸੱਤ ਦਿਨ ਦਾ ਪੁਲਿਸ ਰਿਮਾਂਡ ਦੇ ਉੱਤੇ ਜੱਜ ਸਾਹਿਬ ਨੇ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਜੱਜ ਨੇ ਇਹਨਾਂ ਦੇ ਮੂਹਰੇ ਦੱਸਿਆ ਜਾ ਰਿਹਾ ਕਿ ਫਾਈਲ ਤੱਕ ਚਲਾ ਕੇ ਮਾਰੀ ਔਰ ਇਹਨਾਂ ਨੂੰ ਕਿਹਾ ਕਿ ਸ਼ਰਮ ਆਉਣੀ ਚਾਹੀਦੀ ਐਸੇ ਵਿਅਕਤੀਆਂ ਨੂੰ, ਔਰ ਗੁੱਸੇ ਦੇ ਵਿੱਚ ਜੱਜ ਦਿਖੇ ਨੇ। ਇਹ ਉਹ ਮੁਲਜ਼ਮ ਨੇ, ਤਿੰਨ ਮੁਲਜ਼ਮ ਜਿਹੜੇ ਲੁਧਿਆਣਾ ਰੇਪ ਮਾਮਲੇ ਦੇ, ਸੈਦ ਅਲੀ, ਸੋਮੂ ਅਤੇ ਜਗਰੂਪ, ਇਹ ਤਿੰਨ ਮੁਲਜ਼ਮ ਨੇ। ਲੁਧਿਆਣਾ ਦੀ ਕੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਤਿੰਨ ਮੁਲਜ਼ਮਾਂ ਨੂੰ ਅਦਾਲਤ ਤੋਂ ਪੁਲਿਸ ਕਸਟਡੀ ਦੇ ਵਿੱਚ ਲਿਜਾਇਆ ਜਾ ਰਿਹਾ ਹੈ। ਸੱਤ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈ ਉਹ ਪੁਲਿਸ ਨੇ ਹਾਸਲ ਕੀਤਾ। ਮਾਨਯੋਗ ਜੱਜ ਨੇ ਬਹੁਤ ਸਖਤ ਨੋਟਿਸ ਲਿਆ ਇਹਨਾਂ ਦਾ ਔਰ ਸਖਤ ਨੋਟਿਸ ਲੈਣ ਤੋਂ ਬਾਅਦ ਸੱਤ ਦਿਨ ਦਾ ਪੁਲਿਸ ਰਿਮਾਂਡ ਦਿੱਤਾ। ਅਫਸੋਸ ਹੈਗਾ ਤੁਹਾਨੂੰ? ਅਫਸੋਸ ਹੈਗਾ ਜੋ ਤੁਸੀਂ ਕੀਤਾ? ਤੁਹਾਨੂੰ ਕਿਸੇ ਤਰ੍ਹਾਂ ਦਾ ਅਫਸੋਸ ਹੈਗਾ ਜੋ ਕੀਤਾ? ਸੋ ਤੁਸੀਂ ਦੇਖ ਸਕਦੇ ਹੋ ਕਿ ਤਿੰਨੇ ਸਿਰ ਝੁਕਾ ਕੇ ਅੰਦਰ ਮਾਨਯੋਗ ਅਦਾਲਤ ਦੇ ਵਿੱਚ ਖੜੇ ਰਹੇ ਹੈ। ਇਹਨਾਂ ਤਿੰਨਾਂ ਨੂੰ ਪਾਸੇ ਲੈ ਜਾਇਆ ਜਾਵੇ, ਇਹਨਾਂ ਨੂੰ ਕਰ ਦਿੱਤਾ ਗਿਆ।
ਰੇਪ ਮਾਮਲੇ ਦੇ ਵਿੱਚ ਵੱਡੀਆਂ ਖਬਰਾਂ, ਵੱਡੀਆਂ ਤਸਵੀਰਾਂ ਅਸੀਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ। ਲੁਧਿਆਣਾ ਦੀ ਕੋਰਟ, ਜਿੱਥੇ ਪੁਲਿਸ ਦੇ ਵੱਲੋਂ ਤਿੰਨਾਂ ਮੁਲਜ਼ਮਾਂ ਨੂੰ ਵਾਪਸ ਪੁਲਿਸ ਕਸਟਡੀ ਦੇ ਵਿੱਚ ਲਿਜਾਇਆ ਜਾ ਰਿਹਾ। ਵੱਡਾ ਮਾਮਲਾ, ਲੁਧਿਆਣਾ ਦੇ ਵਿੱਚ ਸ਼ਨੀਵਾਰ ਰਾਤ ਗੈਂਗਰੇਪ ਹੋਇਆ ਸੀ। ਉਸ ਗੈਂਗਰੇਪ ਦੇ ਤਸਵੀਰਾਂ ਨੇ ਇਹ ਉਹਨਾਂ ਮੁਲਜ਼ਮਾਂ ਦੀਆਂ। ਤਿੰਨ ਛੇ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ, ਪੰਜ ਦਾ ਨਾਮ ਪੁਲਿਸ ਨੇ ਦਿੱਤਾ, ਤਿੰਨ ਨੂੰ ਗ੍ਰਿਫਤਾਰ ਕਰਨ 'ਚ ਪੁਲਿਸ ਕਾਮਯਾਬ ਹੋਈ ਔਰ ਉਹਨਾਂ ਤਿੰਨਾਂ ਦੀਆਂ ਇਹ ਤਸਵੀਰਾਂ, ਲੁਧਿਆਣਾ ਦੀ ਅਦਾਲਤ ਦੀਆਂ ਇਹ ਤਸਵੀਰਾਂ ਨੇ। ਅਫਸੋਸ ਹੈਗਾ ਜੋ ਕੀਤਾ, ਸ਼ਰਮ ਹੈ ਕਿਸੇ ਤਰ੍ਹਾਂ ਦੀ ਜੋ ਕੀਤਾ? ਸੋ ਇਹ ਤਿੰਨੋਂ ਮੁਲਜ਼ਮ ਨੇ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਕੋਈ ਨੌਜਵਾਨਾਂ ਦੇ ਵੱਲੋਂ ਜੁੱਤੀਆਂ ਮਾਰੀਆਂ ਗਈਆਂ ਇਹਨਾਂ ਦੇ, ਜੁੱਤੀਆਂ ਚਲਾਈਆਂ ਗਈਆਂ ਇਹਨਾਂ ਦੇ ਉੱਤੇ ਔਰ ਪੁਲਿਸ ਸੁਰੱਖਿਆ ਦੇ ਤਹਿਤ ਉਹਨਾਂ ਨੂੰ ਅੰਦਰ ਲੈ ਜਾ ਰਹੀ ਹੈ ਔਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ। ਕੋਰਟ ਕੰਪਲੈਕਸ ਦੇ ਬਾਹਰ ਦੀਆਂ ਤਸਵੀਰਾਂ, ਜੁੱਤੀਆਂ ਮਾਰੀਆਂ ਗਈਆਂ। ਅਕਾਲੀ ਦਲ ਦੇ ਆਗੂ ਮੀਤਪਾਲ ਦੁਗਰੀ ਦੇ ਵੱਲੋਂ ਇਹ ਜੁੱਤੀਆਂ ਮਾਰੀਆਂ ਗਈਆਂ। ਮੁਰਦਾਬਾਦ, ਬਲਾਤਕਾਰੀ ਦੇ ਨਾਰੇ ਲੱਗ ਰਹੇ ਨੇ ਔਰ ਪੁਲਿਸ ਜਿਹੜੀ ਆ ਉਹਨਾਂ ਨੂੰ ਬਚਾਉਂਦੀ ਹੋਈ ਇੱਥੋਂ ਲੈ ਕੇ ਗਈ। ਅਦਾਲਤ ਦੀ ਕੋਰਟ ਕੰਪਲੈਕਸ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਜੁੱਤੀਆਂ ਮਾਰੀਆਂ ਗਈਆਂ ਨੇ। ਮੀਤਪਾਲ ਦੁਗਰੀ ਪਹਿਲਾਂ ਵੀ ਚਰਚਾ ਦੇ ਵਿੱਚ ਰਹੇ ਨੇ।
ਇਹਨਾਂ ਨੂੰ ਛੱਡੋ, ਇਹਨਾਂ ਨੂੰ ਅਸੀਂ ਦੱਸਦੇ ਆ ਕਿੱਦਾਂ ਕਰਨਾ ਹੈ।
ਇਹਨਾਂ ਨਾਲ ਕੋਈ ਭਾਜੀ ਗੱਲ ਕਰਨ।
ਧੀਆਂ ਭੈਣਾਂ ਦੀ ਇੱਜ਼ਤਾਂ ਲੁੱਟਦੇ ਆ, ਜਨਤਾ ਦੇ ਹਵਾਲੇ ਕਰੋ।
ਜਨਤਾ ਦੇ ਹਵਾਲੇ ਕਰੋ ਇਹਨਾਂ ਨੂੰ, ਜਨਤਾ ਦੇ ਹਵਾਲੇ ਕਰਨਾ ਚਾਹੀਦਾ।
ਇਹ ਹਰਾਮ ਜ਼ਾਦਿਆਂ ਨੂੰ ਸਾਨੂੰ ਦਿਓ ਇਹਨਾਂ ਨੂੰ, ਅਸੀਂ ਦੱਸਦੇ ਆ ਕੀ ਕਰਨਾ। ਜੇ ਅੱਜ ਤੋਂ ਬਾਅਦ ਕਦੇ ਹਿੰਦੁਸਤਾਨ 'ਚ ਇਹੋ ਜਿਹਾ ਕੰਮ ਹੋ ਜਾਵੇ, ਸਾਡੇ ਹਵਾਲੇ ਕਰੋ।
ਤੁਸੀਂ ਹੁਣ ਕੀ ਕੀਤਾ? ਜੁੱਤੀਆਂ ਮਾਰੀਆਂ।
ਅਸੀਂ ਇਹਨਾਂ ਨੂੰ ਜਾਨੋਂ ਮਾਰ ਦਈਏ, ਤੁਸੀਂ ਇਹਨਾਂ ਨੂੰ ਛੱਡੋ ਸਾਡੇ ਅੱਗੇ, ਅਸੀਂ ਦੱਸਾਂ। ਇਹਨਾਂ ਨੂੰ ਲਿਆਓ ਇੱਥੇ,
ਇਹਨਾਂ ਦਾ ਮੂੰਹ ਕਾਲਾ ਕਰਕੇ ਪੂਰੇ ਚੌਕ 'ਚ ਇਹਨਾਂ ਨੂੰ
ਸੋ ਇਹ ਤਸਵੀਰਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕਰ ਦਾਂਗੇ। ਮੁੜ ਕੇ ਕਦੇ ਹਿੰਦੁਸਤਾਨ ਦੇ ਵਿੱਚ ਕਦੇ ਕੋਈ ਬਲਾਤਕਾਰ ਨਹੀਂ ਹੋਊਗਾ। ਇਹ ਕੁੱਤਾ ਕੰਮ ਹੈ ਨਾ।
ਸਰ, ਜੁੱਤੀਆਂ ਮਾਰੀਆਂ, ਜੁੱਤੀਆਂ ਜੁੱਤੀਆਂ ਮਾਰੀਆਂ।
ਅੱਜ ਜੁੱਤੀਆਂ ਤਾਂ ਇੱਥੇ ਆਏ ਸੀ, ਇਹਨਾਂ ਨੂੰ ਜਾਨੋਂ ਮਾਰ ਦਈਏ ਅਸੀਂ। ਇਹੋ ਜਿਹਿਆਂ ਨੂੰ ਇਹੋ ਜਿਹਿਆਂ ਨੂੰ ਟੋਟੇ ਟੋਟੇ ਕਰਕੇ ਵੱਢ ਦੇਣਾ ਚਾਹੀਦਾ ਇਹੋ ਜਿਹਿਆਂ ਨੂੰ।
ਮੌਕਾ ਜੁੱਤੀਆਂ ਦਾ ਮਿਲਿਆ, ਜਾਨੋਂ ਮਾਰ ਦਾਂਗੇ।
ਸੋ ਇਹ ਪ੍ਰੋਟੈਸਟ ਕੀਤਾ ਗਿਆ। ਅਕਾਲੀ ਦਲ ਦੇ ਨੁਮਾਇੰਦੇ ਮੀਤਪਾਲ ਦੁਗਰੀ ਇਸ ਤੋਂ ਪਹਿਲਾਂ ਵੀ ਚਰਚਾ ਦੇ ਵਿੱਚ ਰਹੇ ਨੇ ਔਰ ਅੱਜ ਇਹ ਪ੍ਰੋਟੈਸਟ ਕੀਤਾ ਗਿਆ।
ਜੁੱਤੀਆਂ ਮਾਰੀਆਂ ਗਈਆਂ।
ਤਸਵੀਰਾਂ ਤੁਹਾਨੂੰ ਦਿਖਾਈਆਂ, ਲੁਧਿਆਣਾ ਗੈਂਗਰੇਪ ਮਾਮਲੇ ਦੇ ਵਿੱਚ ਤਿੰਨ ਮੁਲਜ਼ਮਾਂ ਦੀ ਪੇਸ਼ੀ ਹੋਈ ਹੈ। ਤਿੰਨ ਮੁਲਜ਼ਮ ਜਦੋਂ ਅਦਾਲਤ ਚੋਂ ਬਾਹਰ ਆ ਰਹੇ ਸੀ, ਉਹਨਾਂ ਦੇ ਉੱਤੇ ਅਕਾਲੀ ਦਲ ਦੇ ਨੁਮਾਇੰਦੇ ਮੀਤਪਾਲ ਦੁਗਰੀ ਔਰ ਹੋਰ ਉਹਨਾਂ ਦੇ ਸਾਥੀ ਜਿਹੜੇ ਸੀ, ਉਹਨਾਂ ਦੇ ਵੱਲੋਂ ਜੁੱਤੀਆਂ ਮਾਰੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਸੀਂ ਜਾਨੋਂ ਵੀ ਮਾਰ ਦਿਆਂਗੇ। ਅੰਦਰ ਵੀ ਜੱਜ ਦੇ ਵਿੱਚ ਇੱਕ ਆਕਰੋਸ਼, ਆਮ ਤੌਰ ਦੇ ਉੱਤੇ ਨਿਆਂਪਾਲਿਕਾ ਦੇ ਵਿੱਚ ਜੱਜ ਸਾਹਿਬ ਜਿਹੜੇ ਹੁੰਦੇ ਆ ਹਮੇਸ਼ਾ, ਲੇਕਿਨ ਇਹ ਘਟਨਾ ਐਸੀ ਪੂਰੀ ਦੁਨੀਆ ਨੂੰ ਹਿਲਾ ਦੇਣ ਵਾਲੀ ਘਟਨਾ ਹੈ। ਦਸ ਵਿਅਕਤੀਆਂ ਦੇ ਕਰੀਬ ਗੈਂਗਰੇਪ ਕੀਤਾ ਗਿਆ ਇੱਕ ਲੜਕੀ ਦਾ ਲੁਧਿਆਣਾ ਦੇ ਵਿੱਚ, ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖਿਆ। ਇਸ ਮਾਮਲੇ ਦੇ ਵਿੱਚ ਪੇਸ਼ੀ ਹੋਈ ਹੈ ਔਰ ਸੱਤ ਦਿਨ ਦਾ ਪੁਲਿਸ ਰਿਮਾਂਡ ਦੇ ਦਿੱਤਾ ਗਿਆ। ਕੈਮਰਾ ਪਰਸਨ ਦਰਸ਼ੀ ਦੇ ਨਾਲ ਸਿਮਰਨਜੋਤ ਸਿੰਘ, Daily Post, Ludhiana. Ludhiana rape ਦੇ ਮੁਲਜ਼ਮਾਂ।